ਦਸ ਲੱਖ ਰੁਪਏ ਤੱਕ ਦਾ ਸਿਹਤ ਕਾਰਡ ਸਭ ਤੋਂ ਪ੍ਰਾਇਓਰਟੀ ਤੇ ਹੈ। ਕੋਈ ਫਾਰਮ ਨਹੀਂ ਭਰਨਾ, ਕੋਈ ਫਾਰਮੈਲਿਟੀ ਨਹੀਂ। ਪੰਜਾਬ ਦਾ ਜਿਹੜਾ ਵਸਨੀਕ ਹੈ, ਉਹਦੀ ਦਸ ਲੱਖ ਰੁਪਏ ਤੱਕ ਦੀ ਕੋਈ ਰੀਇੰਬਰਸਮੈਂਟ ਨਹੀਂ ਕਿ ਉਹ ਬਿੱਲ ਦੇਊਗਾ ਫਿਰ ਬਿੱਲ ਨੂੰ ਪਾ ਪਾਸ ਦੇਵਾਂਗੇ, ਨਾ, ਸਿੱਧਾ ਇਲਾਜ ਤੋਂ ਬਾਅਦ ਘਰੇ ਜਾ ਸਕਦਾ ਹੈ। ਬਾਕੀ ਹਿਸਾਬ ਜਿਹੜਾ ਹੈ ਉਹ ਪੰਜਾਬ ਸਰਕਾਰ ਕਰੂਗੀ। ਬਹੁਤ ਵੱਡੀ ਹੈਲਥ ਕੇਅਰ ਸਕੀਮ ਹੈ ਇਹ। ਵਿਕਸਿਤ ਕੰਟਰੀਆਂ 'ਚ ਵੀ ਸ਼ਾਇਦ ਇੱਦਾਂ ਦੀ ਨਾ ਹੋਵੇ, ਉੱਥੇ ਵੀ ਕੰਡੀਸ਼ਨਸ ਨੇ, ਇੱਥੇ ਕੋਈ ਕੰਡੀਸ਼ਨ ਨਹੀਂ ਹੈਗੀ। ਤੁਹਾਡੇ ਸਾਰੇ ਪਰਿਵਾਰ ਉਹਦੇ 'ਚ ਕਵਰ ਹੋ ਜਾਣਗੇ। ਪੰਜ ਸੌ ਬਵੰਜਾ ਹਸਪੀਟਲ ਪ੍ਰਾਈਵੇਟ ਸੋ ਫਾਰ ਉਹ 'ਚ ਇੰਪੈਨਲ ਕੀਤੇ ਗਏ ਨੇ, ਸਰਕਾਰੀ ਤਾਂ ਸਾਰੇ ਹੀ ਨੇ। ਮੈਡੀਕਲ ਵਾਸਤੇ ਟਾਈਮ ਨੂੰ ਬਹੁਤ ਕਰੂਸ਼ਲ ਮੰਨਿਆ ਜਾਂਦਾ ਹੈ, ਗੋਲਡਨ ਆਵਰ ਕਹਿ ਦਿੰਦੇ ਆ ਇੱਕ ਪਹਿਲੇ ਘੰਟੇ ਨੂੰ। ਅਸੀਂ ਨਹੀਂ ਚਾਹੁੰਦੇ ਕਿ ਟਾਈਮ ਲੱਗੇ। ਪੰਜ ਸੌ ਬਵੰਜਾ ਹਸਪੀਟਲ ਆਲਰੇਡੀ ਕਰ ਚੁੱਕੇ ਹਾਂ, ਹੋਰ ਵੀ ਹਜ਼ਾਰ ਕੁ ਦੇ ਨੇੜੇ ਤੇੜੇ ਹੋਰ ਕਰਾਂਗੇ, ਪੰਦਰਾਂ ਸੌ ਦੇ ਨੇੜੇ ਤੇੜੇ। ਆਲਮੋਸਟ ਤੁਹਾਡੇ ਏਰੀਆ ਦਾ ਕੋਈ ਵੀ ਰੇਡੀਅਸ, ਮੈਨੂੰ ਲੱਗਦਾ ਦਸ ਵੀਹ ਕਿਲੋਮੀਟਰ ਦੇ ਰੇਡੀਅਸ 'ਚ ਕੋਈ ਵੀ ਹਸਪਤਾਲ ਹੋਊਗਾ ਤਾਂ ਉਹ ਇੰਪੈਨਲ ਹੋਊਗਾ।